ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਆਪਾਂ ਖੜੇ ਹਾਂ ਪਿੰਡ ਮੜ੍ਹ, ਜ਼ਿਲ੍ਹਾ ਫਤਿਹਾਬਾਦ, ਤਹਿਸੀਲ ਰਤੀਆ, 6 ਤਰੀਕ 9ਵਾਂ ਮਹੀਨਾ ਤੇ ਸ਼ਾਮ ਦਾ ਟਾਈਮ ਆ। ਪਹਿਲਾਂ ਤਾਂ ਆਪਾਂ ਗੱਲ ਕਰੀਏ ਘੱਗਰ ਨੇ ਆਪਣੇ ਏਰੀਏ ਦੇ ਵਿੱਚ ਜੋ ਅੱਜ ਨੁਕਸਾਨ ਕਰਿਆ। ਇੱਕ ਭਨਿਆਰੀ ਕੋਲੇ ਬੰਨ੍ਹ ਟੁੱਟਿਆ ਜੀ, ਜਿਹਦੇ 'ਚ 35 ਤੋਂ 40 ਫੁੱਟ ਦਾ ਪਾੜ ਪਿਆ ਤੇ ਉਹਨੇ ਬਹੁਤ ਜ਼ਿਆਦੀਆਂ ਉੱਥੇ ਫਸਲਾਂ ਤਬਾਹ ਕਰ ਦਿੱਤੀਆਂ ਗਈਆਂ। ਇੱਕ ਅੱਜ ਰੋੜਕੀ ਕੋਲੇ ਟਰੈਕਟਰ ਤਿਲਸਿਆ ਗਾ ਘੱਗਰ ਦੇ ਵਿੱਚ, ਟਰੈਕਟਰ ਟਰਾਲਾ ਤਿਲਸਿਆ, ਜੋ ਬੰਨ੍ਹ ਉੱਤੇ ਮਿੱਟੀ ਪਾ ਰਹੇ ਸੀਗੇ, ਉੱਥੋਂ ਟਰੈਕਟਰ ਦਾ ਟਾਇਰ ਤਿਲਸਿਆ ਤੇ ਉਹ ਘੱਗਰ ਦੇ ਵਿੱਚ ਜਾ ਰੁੜਿਆ। ਸੋ ਮਿੱਤਰੋ, ਅੱਜ ਸਾਰਾ ਦਿਨ ਇੱਕ ਮੀਂਹ ਪਿਆ, ਮੀਂਹ ਪੈਣ ਦੇ ਕਾਰਨ ਬੰਨ੍ਹ ਉੱਤੋਂ ਟਰੈਕਟਰ ਦਾ ਟਾਇਰ ਤਿਲਸਿਆ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਟਰੈਕਟਰ ਦੇ ਜੋ ਵੀ ਘੱਗਰ ਦੇ ਕੰਢੇ ਤੇ ਚੱਲ ਰਿਹਾ, ਮਿੱਟੀ ਦਾ ਕੰਮ ਚੱਲ ਰਿਹਾ, ਆਪੋ ਆਪਣਾ ਧਿਆਨ ਰੱਖ ਕੇ ਹੀ ਕੰਮ ਕਰੋ ਜੀ। ਸੋ ਪਾਣੀ ਦੀ ਗੱਲ ਕਰੀਏ, ਆਪਣੇ ਪਿੰਡ ਅੱਜ ਪਾਣੀ ਫੁੱਟ ਵਾਂਗੂ ਵਧਿਆ ਗਾ। ਸਰਦੂਲਗੜ੍ਹ ਦੇ ਵਿੱਚ 23 ਫੁੱਟ ਪਾਣੀ ਹੋਣ ਵਾਲਾ, 2 ਇੰਚ ਪਾਣੀ ਥੱਲੇ ਚੱਲ ਰਿਹਾ। ਸੋ ਪਿੱਛੋਂ ਜੋ ਪਾਣੀ ਆ ਰਿਹਾ ਹੈਗਾ, ਉਹ ਆਪਣੇ 24 ਘੰਟਿਆਂ ਦੇ ਵਿੱਚ ਆਪਣੇ ਪਾਣੀ ਉਹ ਪਹੁੰਚ ਜਾਣਾ ਗਾ। ਸੋ ਸਾਰੇ ਭਰਾ ਆਪੋ ਆਪ ਦੇ ਬੰਨਾਂ ਦਾ ਧਿਆਨ ਰੱਖੋ ਤੇ ਬੰਨਾਂ ਉੱਤੇ ਬਿਨਾਂ ਮਤਲਬ ਤੋਂ ਜਾ ਕੇ ਨਾ ਖੜੋ। ਇਹ ਕੋਈ ਐਂਟਰਟੇਨਮੈਂਟ ਵਾਲਾ ਕੰਮ ਨਹੀਂ ਚੱਲ ਰਿਹਾ ਹੈਗਾ ਇੱਥੇ। ਸੋ ਪੁਲਾਂ ਉੱਤੇ ਵੀ ਬਿਨਾਂ ਬੇਫਾਲਤੂ ਨਾ ਖੜੋ ਤੇ ਪੁਲਾਂ ਦੀਆਂ ਕੰਧਾਂ ਤੋਂ ਵੀ ਦੂਰ ਰਹੋ। ਆਪਾਂ ਦੇਖਦੇ ਹਾਂ ਪੁਲ ਦੇ ਉੱਤੇ ਬਹੁਤ ਜ਼ਿਆਦਾ ਲੋਕ ਐਂ ਲਮਕ ਲਮਕ ਕੇ ਦੇਖਦੇ, ਜਿਵੇਂ ਕਿ ਉੱਥੇ ਫਿਲਮ ਚੱਲ ਰਹੀ ਹੋਵੇ। ਸੋ ਭਰਾਵੋ, ਗੁੱਸਾ ਨਾ ਕਰਿਓ ਤੇ ਸਾਰੇ ਪ੍ਰਸ਼ਾਸਨ ਦੀ ਗਾਈਡਲਾਈਨ ਮੰਨ ਕੇ ਚੱਲੋ। ਸੋ ਧੰਨਵਾਦ ਬਾਈ ਜੀ।